ਸਦਾਪੋਂ ਵਨਸੀਗ ਮਾਜੀ ਨੇ ਅੱਜ ਇੱਕ ਆਰਡਰ ਜਾਰੀ ਕੀਤਾ ਪੰਜਾਬ ਦੇ ਸਾਰੇ ਜ਼ਿਲਤੀ ਕਮਿਸ਼ਨਰ ਸਾਹਿਬਾਨ ਨੂੰ ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਦੇਗੇ ਜਿਹੜੇ ਮਾਨਯੋਗ ਡੀਸੀ ਸਾਹਿਬਾਨ ਨੇਗੇ ਉਹਨਾਂ ਨੂੰ ਅੱਜ ਇੱਕ ਆਦੇਸ਼ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿ ਪੰਜਾਬ ਦੇ ਅੰਦਰ ਹਰੇਕ ਪਿੰਡ ਦੇ ਵਿੱਚ ਜਾਣਾਗਾ ਹਰੇਕ ਇਲਾਕੇ ਦੇ ਵਿੱਚ ਜਾਣਾਗਾ ਜਾ ਕੇ ਉੱਥੇ ਲੋਕਾਂ ਦੀਆਂ ਕਹਿਤਾ ਸੁਣਨੀਆਂ ਨੇਗੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇਗੀਆਂ ਉਹਦੇ ਲਈ ਅੱਜ ਇੱਕ ਆਰਡਰ ਜਿਹੜਾ ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ ਮਾਨਜੋਗ ਸੀਐਮ ਸਾਹਿਬ ਦੇ ਵਿਹਾਰ ਤੇ ਸਾਡੇ ਚੀਫ ਸੈਕਟਰੀ ਚੀਫ ਸੈਕਟਰੀ ਸਾਹਿਬ ਨੇ ਆਰਡਰ ਜਾਰੀ ਕੀਤਾਗਾ ਸਰਕਾਰ ਆਪਕੇ ਦਵਾਰ ਸਰਕਾਰ ਤੁਹਾਡੇ ਦਵਾਰ ਯਾਨੀ ਕਿ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਤੁਹਾਡੇ ਘਰ ਆਈ ਆ ਤੁਹਾਡੀਆਂ ਮੁਸ਼ਕਲਾਂ ਸੁਣਨ ਦੇ ਲਈ ਕਿਉਂਕਿ ਬਹੁਤ ਸਾਰੇ ਲੋਕਾਂ ਦੀ ਚੋ ਛੋਟੀਆਂ ਸਮੱਸਿਆਵਾਂ ਵੱਡੀਆਂ ਸਮੱਸਿਆਵਾਂ ਜਦ ਤੱਕ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ ਉਦੋਂ ਤੱਕ ਉਹ ਸਮੱਸਿਆਵਾਂ ਹੱਲ ਨਹੀਂ ਹੋ ਸਕਦੀਆਂ ਔਰ ਦੂਸਰੀ ਵੱਡੀ ਗੱਲ ਇਹ ਆ ਕਿ ਜਿਹੜਾ ਸਮੱਸਿਆ ਲੈ ਕੇ ਆਉਂਦਾਗਾ ਔਰ ਹੱਲ ਵੀ ਲਗਭਗ ਉਹਦੇ ਕੋਲੇ ਹੁੰਦਾਗਾ ਔਰ ਬਹੁਤ ਸਾਰੇ ਜਦੋਂ ਅਸੀਂ ਜਾਣੇ ਆ ਪਿੰਡਾਂ 'ਚ ਅਸੀਂ ਜਾਣੇ ਆ ਲੋਕਾਂ ਕੋਲੇ ਤਾਂ ਜਦੋਂ ਸ਼ਿਕਾਇਤ ਲੈ ਕੇ ਆਉਂਦਾ ਹੁੰਦਾ ਜਾਂ ਕੋਈ ਆਪਣੀ ਸਮੱਸਿਆ ਲੈ ਕੇ ਆਉਂਦਾਗਾ ਉੱਥੇ ਨਾਲ ਦੀ ਨਾਲ ਉਹ ਜਿਹੜਾ ਆਪਣਾ ਹੱਲ ਵੀ ਆ ਉਹ ਸੁਜੈਸਟ ਕਰਦਾਗਾ ਔਰ ਬਹੁਤ ਸਾਰੇ ਹੱਲ ਤਾਂ ਮੌਕੇ ਤੇ ਹੋ ਜਾਂਦੇ ਨੇ ਕਈ ਇਸ ਤਰ੍ਹਾਂ ਦੇ ਟੈਕਨੀਕਲ ਗੱਲਾਂ ਹੁੰਦੀਆਂ ਨੇ ਉਹ ਜਿਹੜੀਆਂ ਮੈਂ ਸਮਝਦਾ ਕਦੇ ਐਸਡੀਐਮ ਲੈਵਲ ਦੇ ਉੱਤੇ ਕਦੇ ਡੀਸੀ ਸਾਹਿਬਾਨ ਦੇ ਲੈਵਲ ਦੇ ਉੱਤੇ ਕਦੇ ਕਮਿਸ਼ਨਰ ਸਾਹਿਬਾਨ ਦੇ ਲੈਵਲ ਦੇ ਉੱਤੇ ਕਦੇ ਐਸਐਸਪੀ ਸਾਹਿਬ ਦੇ ਲੈਵਲ ਤੇ ਹੁੰਦੀਆਂ ਰਹੀਆਂ ਸੋ ਅੱਜ ਅਸੀਂ ਇੱਕ ਬੈਕਲਗ੍ਰਾਉਂਡ ਤਿਆਰ ਕੀਤਾਗਾ ਕਿ ਸਾਰੇ ਡਿਪਟੀ ਕਮਿਸ਼ਨਰ ਪਿੰਡਾਂ ਦੇ ਅੰਦਰ ਪਿੰਡਾਂ ਦੇ ਅੰਦਰ ਰੈਗੂਲਰ ਵਿਜਿਟ ਕਰਨਗੇ ਰੈਗੂਲਰਲੀ ਪਿੰਡਾਂ ਜਾਣਗੇ ਔਰ ਹਫਤੇ ਦੇ ਵਿੱਚ ਹਫਤੇ ਦੇ ਵਿੱਚ ਘੱਟੋ ਘੱਟ 4 ਦਿਨ ਘੱਟੋ ਘੱਟ 4 ਦਿਨ ਜਿਹੜਾ ਉਹ ਪਿੰਡਾਂ 'ਚ ਜਾ ਕੇ ਸ਼ਹਿਰਾਂ ਜਾ ਕੇ ਇਲਾਕਿਆਂ ਜਾ ਕੇ ਆਪਦੇ ਆਪ ਦਾ ਜਿਹੜਾ ਉਹਨੂੰ ਜੂਰਡਿਕਸ਼ਨ ਆ ਜਿਹੜਾ ਉਹਦਾ ਇਲਾਕਾ ਉਹ ਜਾ ਕੇ ਲੋਕਾਂ ਦੀ ਗੱਲਾਂ ਸੁਣਨਗੇ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਔਰ ਕਟੋ-ਕਟ ਜਦੋਂ ਉਹ ਵਿజిਟ ਕਰਨੇ ਨਿਕਲਣਗੇ ਤਾਂ ਚਾਰ ਜਾਂ ਤਿੰਨ ਸਪੌਟ ਜਿਹੜੇ ਆਇਡੈਂਟੀਫਾਈ ਕਰਨਗੇ ਤਿੰਨ ਜਾਂ ਚਾਰ ਪਿੰਡਾਂ ਦੇ ਅੰਦਰ ਤਿੰਨ ਜਾਂ ਚਾਰ ਬੋਰਡਸ ਦੇ ਅੰਦਰ ਜਾਣਗੇ ਉੱਥੇ ਜਾ ਕੇ ਲੋਕਾਂ ਦੀ ਗੱਲ ਸੁਣਨਗੇ ਔਰ ਲੋਕਾਂ ਤੋਂ ਫਰਸਟ ਹੈਂਡ ਫੀਡਬੈਕ ਜਿਹੜੀ ਆ ਫਰਸਟ ਹੈਂਡ ਫੀਡਬੈਕ ਜਿਹੜੀ ਉਹ ਲਈ ਜਾਊਗੀ ਕਿ ਕਿਸ ਤਰ੍ਹਾਂ ਹੈਲਥ케ਅਰ ਦੇ ਜਿਹੜੇ ਅਫੀਸਰ ਸਹਿਬਾਨ ਨੇ ਜਾਂ ਜਿਹੜੇ ਹੈਲਥ케ਅਰ ਦੇ ਅੰਦਰ ਪ੍ਰੋਫੈਸ਼ਨਲ ਕੰਮ ਕਰਦੇ ਨੇਗੇ ਚਾਹੇ ਉਹ ਡਾਕਟਰ ਨੇ ਚਾਹੇ ਨਰਸਾਂ ਨੇ ਗਿਆ ਚਾਹੇ ਫਾਰਮਾਸਿਸਟ ਨੇਗੇ ਜਾਂ ਹੋਰ ਕੋਈ ਹਮਲਾਗਾ ਕਿ ਪਿੰਡ ਦੇ ਮਹੱਲਾ ਕਲੀਨਿਕ ਦੇ ਵਿੱਚ ਪਿੰਡ ਦੇ ਜਾਂ ਸ਼ਹਿਰ ਦੇ ਹਸਪੀਟਲ ਦੇ ਅੰਦਰ ਜਾਂ ਸਬਡਿਵੀਜ਼ਨਲ ਹਸਪੀਟਲ ਦੇ ਅੰਦਰ ਯਾ ਜਿਹੜਾ ਵੀ ਮੈਕੈਨਿਜ਼ਮ ਹੈਲਥ ਡਿਪਾਰਟਮੈਂਟ ਦੇ ਅੰਦਰ ਕੰਮ ਕਰਦਾਗਾ ਉਹਦੇ ਅੰਦਰ ਲੋਕਾਂ ਤੋਂ ਫੀਡਬੈਕ ਲੈਣਗੇ ਕਿ ਤੁਹਾਡਾ ਹਾਲਾਜ ਹੋ ਰਿਹਾ ਜਾਂ ਨਹੀਂ ਹੋ ਰਿਹਾ ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਆਮ ਆਪੀ ਪਾਰਟੀ ਦੀ ਸਰਕਾਰ ਪੰਜਾਬ ਦੇ ਰਹੀ ਆ ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ ਕੰਸਰਨਡ ਅਫਸਰਾਂ ਦੀ ਅਕਾਉਂਟੇਬਿਲਟੀ ਤੈਅ ਕਰਨਾ ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ ਕਿਉਂਕਿ ਦੇ ਦਿਓ ਜਾ ਕੇ ਜਿਹੜੇ ਬੈਨੀਫੀਸ਼ੀਅਰੀ ਦੇ ਨੇ ਜਾਂ ਜਿਹਨਾਂ ਲੋਕਾਂ ਤੱਕ ਕੋ ਸਹੂਲਤਾਂ ਪਹੁੰਚਣੀਆਂ ਨੇ ਜੋ ਨਹੀਂ ਪਹੁੰਚਦੀਆਂ ਤਾਂ ਮੈਂ ਸਮਝਦਾ ਸਰਕਾਰ ਦੀ ਫੇਲਿਅਰ ਹੁੰਦਾ ਕਿ ਐਸੇ ਗੱਲ ਕਰਕੇ ਤੇ ਅਸੀਂ ਅੱਜ ਆਰਡਰ ਜਾਰੀ ਕੀਤੇ ਨੇਗੇ ਕਿ ਕਿਸ ਤਰ੍ਹਾਂ ਕੱਲਾ ਇਹ ਨਹੀਂ ਕਿ ਹੈਲਥ ਕੇਅਰ ਦੀ ਗੱਲ ਕਰਦਾ ਮੈਂ ਕਿਸ ਤਰ੍ਹਾਂ ਟੀਚਰ ਸਹਿਬਾਨ ਸਾਡੇ ਅਤੇ ਆਪਕ ਗਣ ਜਿਹੜੇ ਦੇਗੇ ਉਧਾਂ ਦੇ ਸਕੂਲਾਂ ਦੇ ਅੰਦਰ ਤੇਜ਼ ਤੋਂ ਬਿਨਾ ਕੀ ਪਿੰਡ ਦੇ ਅੰਦਰ ਸਫਾਈ ਦਾ ਪ੍ਰਬੰਧ ਹੈ? ਔਰ ਸਭ ਤੋਂ ਵੱਡੀ ਗੱਲ ਇਹ ਯੋਧ ਨਸ਼ਿਆਂ ਦੇ ਵਿਰੁੱਧ ਯੋਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਆ। ਉਸ ਕੈਂਪੇਨ ਦਾ ਲੋਕਾਂ ਤੇ ਕੀ ਅਸਰ ਹੋ ਰਿਹਾ? ਕੀ ਪੁਲਿਸ ਦੇ ਅਧਿਕਾਰੀ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਕੀ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇਗੇ ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਆਉ ਗਰਾਊਂਡ ਲੈਵਲ ਤੋਂ ਇਕੱਤਰ ਕੀਤੀ ਜਾਊਗੀ ਉਹ ਬਿਲਕੁਲ ਨੀਚਲੇ ਲੈਵਲ ਤੋਂ ਇਕੱਤਰ ਕੀਤੀ ਜਾਊਗੀ ਔਰ ਦੂਸਰਾ ਸਾਡੇ ਨੌਜਵਾਨ ਨੇ ਜਿਹੜੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਅੰਦਰ ਸ਼ਹਿਰਾਂ ਦੇ ਅੰਦਰ ਸਾਡੀ ਜਵਾਨੀ ਆ ਉਹਨਾਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਊਗਾ ਸਾਰੇ ਨੂੰ ਮੋਟੀਵੇਟ ਕਰਕੇ ਗਰਾਉਂਡ ਤੱਕ ਪਹੁੰਚਾਇਆ ਜਾਊਗਾ ਉਹਨੂੰ ਗਰਾਉਂਡ ਤੱਕ ਲੈ ਕੇ ਜਾਇਆ ਜਾਊਗਾ ਕਿਉਂਕਿ ਜਦੋਂ ਐਂਟੀ ਡਰਗ ਕੈਂਪੇਨ ਪੰਜਾਬ ਚੱਲ ਰਹੀ ਆ ਇਹਦੇ ਨਾਲ ਦੀ ਨਾਲ ਸਾਡੀ ਦੂਜੀ ਮੁਹਿੰਮ ਆ ਕਿ ਅਸੀਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਗਰਾਉਂਡ ਤੱਕ ਲੈ ਕੇ ਜਾਈਏ ਸਪੋਰਟਸ ਦੇ ਇਵੈਂਟਸ ਸ਼ਾਮਲ ਕਰੀਏ ਤਾਂ ਕਿ ਜਿਹੜਾ ਉਹ ਦੂਰ ਰਹਣ ਇਹਨਾਂ ਸਾਰੀਆਂ ਸਾਰੀਆਂ ਐਕਟੀਵਿਟੀ ਨੂੰ ਚੈੱਕ ਕੀਤਾ ਜਾਊਗਾ ਔਰ ਇਸ ਦੇ ਨਾਲ ਦੀ ਨਾਲ ਉਹਦਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ ਕੀ ਉਹ ਜਿਹੜੀ એનર્ਜੀ ਆ ਸਾਡੀ ਜਿਹੜੀ ਅਸੀਂ ਸਪੋਰਟਸ ਚ ਇਨਵੈਸਟ ਕਰ ਰਹੇ ਹਾਂ ਕੀ ਉਹ ਚੈਨਲਾਈਜ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਉਹਦੇ ਤੇ ਵੀ ਧਿਆਨ ਰੱਖਿਆ ਜਾਊਗਾ ਇਹਦੇ ਅਸੀਂ ਲਗਭਗ 4 ਜਿਹੜੇ ਸਟੈਪ ਨੇ ਉਹ ਅੱਜ ਨਿਰਧਾਰਤ ਕੀਤੇ ਨੇਗੇ ਕਿ ਪਿੰਡਾਂ 'ਵਾਂ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ ਜਿਉਣਾ ਆਪਾਂ ਕਹਿੰਦੇ ਆ ਦੋ ਸਟੈਪ ਉਹਨਾਂ ਦੇ ਮੁਸ਼ਕਲੇ ਸੁਣਨੀਆਂ ਪਿੰਡਾਂ ਦੇ ਲੋਕਾਂ ਨਾਲ ਜਾ ਕੇ ਪਬਲਿਕ ਮੀਟਿੰਗਾਂ ਕਰਨੀਆਂ ਉਹਨਾਂ ਪਬਲਿਕ ਮੀਟਿੰਗਸ ਤੋਂ ਜਿਹੜੇ ਡਾਕੂਮੈਂਟ ਲਗੇ ਜੋ ਕਿ ਐਪਲੀਕੇਸ਼ਨ ਕੰਸਰਨਡ ਵਿਅਕਤੀ ਜਿਹੜਾ ਤੁਹਾਨੂੰ ਦਿੰਦਾਗਾ ਉਹਦੀ ਡਾਕੂਮੈਂਟੇਸ਼ਨ ਕਰਨੀ ਆ ਉਹਦਾ ਇੱਕ ਪੂਰਾ ਬਿਊਰੋ ਤਿਆਰ ਕਰਨਾਗਾ। ਔਰ ਇਸ ਤੋਂ ਬਿਨਾ ਇਹ ਨਹੀਂ ਕਿਉਂਕਿ ਡਿਫਰਿਕ ਵੀ ਸਾਵਧਾਨ ਕੇ ਬਹੁਤ سارے ਐਸੇ ਡਪਾਰਟਮੈਂਟ ਲਗੇ ਮੰਨ ਲਓ ਕਿਸੇ ਦਾ ਇੰਤਕਾਲ ਨਹੀਂ ਹੋਇਆ। ਮੰਨ ਲਓ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ। ਉਹ ਸਾਰਾ ਡੇਟਾ ਕਲੈਕਟ ਕਰਕੇ ਅਪਲੀਕੇਸ਼ਨ ਕਲੈਕਟ ਕਰਕੇ ਉਹ ਕੰਸਰਨਡ ਅਧਿਕਾਰੀਆਂ ਤੋਂ ਐਸ ਸੂਨ ਐਸ ਪੋਸੀਬਲ ਹੋ ਸਕਦਾ ਕਿੰਨੀ ਜਲਦੀ ਹੋ ਸਕਦਾ। ਉਨੇ ਜਲਦੀ ਜਿਹੜਾ ਉਹ ਕੰਮ ਕਰਵਾ ਕੇ ਸਬੰਧਤ ਵਿਅਕਤੀ ਨੂੰ ਉਹਦਾ ਜਵਾਬ ਦੇਣਗੇ ਸੋਭਾ ਸਮੁੰਦਰਾ ਇੱਕ ਬਹੁਤ ਵੱਡਾ ਸਟੈਪ ਆ ਇਹਦੇ ਨਾਲ ਦੀ ਨਾਲ ਜਿੱਦ ਸਾਡਾ ਡਿਪਾਰਟਮੈਂਟ ਆਫ ਰਿਮੂਵਲ ਆਫ ਪਬਲਿਕ ਗ੍ਰੀਵੈਂਸਾ ਉਹਦੇ ਕੋਲੇ ਸਾਰਾ ਡਾਟਾ ਜਿਹੜਾਗਾ ਉਹ ਵੀ ਇਕੱਤਰ ਕੀਤਾ ਜਾਊਗਾ ਡਿਪਟੀ ਕਮਿਸ਼ਨਰ ਸਾਹਿਬ ਖੁਦ ਉਹ ਸਾਰਾ ਡਾਟਾ ਕਿ ਮੈਂ ਡਿੜਬੇ ਚ ਗਿਆ ਸੀ ਮੈਂ ਖਾਜਲੀ ਗਿਆ ਸੀ ਮੈਂ ਧੂਰੀ ਗਿਆ ਸੀ ਉੱਥੋਂ ਮੈਨੂੰ ਆ ਡਾਟਾ ਜਿਹੜਾ ਨਿਕਲ ਕੇ ਆਇਆ ਕਿ ਇਹਨੇ ਲੋਕਾਂ ਨੇ ਮਹੱਲਾ ਕਲੀਨਿਕ ਚ ਗਿਆ ਸੀ ਉਹਨਾਂ ਨੂੰ ਮੈਡੀਸਿਨ ਮਿਲੀ ਮੈਡੀਸਿਨ ਨਹੀਂ ਮਿਲੀ ਡਾਕਟਰ ਹਾਜ਼ਰ ਸੀ ਨਹੀਂ ਸੀ ਹਾਜ਼ਰ ਮੈਂ ਇਹਨੇ ਸਕੂਲਾਂ ਦੀ ਬਿਲਡ ਕੀਤੀ ਕਿ ਟੀਚਰ ਸਾਹਿਬਾਨ ਹਾਜ਼ਰ ਸੀ ਕਿ ਕੋਈ ਪੜ੍ਹਾ ਰਿਹਾ ਸੀ ਜਾਂ ਨਹੀਂ ਪੜ੍ਹਾ ਰਿਹਾ ਸੀ ਉਨ ਕਈ ਜਗ੍ਹਾ ਤੇ ਸਕੇਤਾ ਮਿਲਦੀਆਂ ਨੇ ਗਿਆ ਮਤਲਬ ਹਰ ਡਿਪਾਰਟਮੈਂਟ ਦੇ ਅੰਦਰ ਜਾ ਕੇ ਚੈੱਕ ਕਰਨ ਕਿ ਉਹ ਸਾਰੀ ਰਿਪੋਰਟ ਜਿਹੜੀ ਆ ਬੜਾ ਕੇ ਡਿਪਾਰਟਮੈਂਟ ਨੂੰ ਸੌਂਪਣਗੇ ਤਾਂ ਕਿ ਉਹਨਾਂ ਤੇ ਜੇ ਕੋਈ ਰਿਪੋਰਟ ਆਉਣਗੀਆਂ ਉਹਨਾਂ ਤੇ ਐਕਸ਼ਨ ਵੀ ਲਿਆ ਜਾਊਗਾ ਔਰ ਟਾਈ ਬੌਂਡ ਐਕਸ਼ਨ ਪਲਾਨ ਜਿਹੜਾ ਉਹ ਵੀ ਦਿੱਤਾਗਾ ਕਿ ਤੁਸੀਂ ਕੀ ਐਕਸ਼ਨ ਕੀਤਾ ਮੰਨ ਲੋ ਕੋਈ ਟੀਚਰ ਸਕੂਲ ਚ ਗਏ ਕੋਈ ટીਚਰ ਸਹਿਵਾਨ ਸਮੇਂ ਸਿਰ 9 ਵਜੇ ਕਲਾਸ ਸ਼ੁਰੂ ਹੁੰਦੀ ਹੈ 9 ਵਜੇ ਨਹੀਂ ਪਹੁੰਚਿਆ ਡੀਸੀ ਸਹਿਵਾਨ 9 ਵਜੇ ਪਹੁੰਚ ਗਏ ਐਸਡੀਐਮ ਸਹਿਵਾਨ 9 ਵਜੇ ਪਹੁੰਚ ਗਏ ਤਾਂ ਤਤੰਤ ਰਿਪੋਰਟ ਜਿਹੜੀ ਆ ਉੱਪਰ ਵੀ ਹੋਊਗੀ ਤਤੰਤ ਜਿਹੜਾ ਕਨਸਰਨ এডੂਕੇਸ਼ਨ ਦਾ ਅਧਿਕਾਰੀ ਆ ਉਹਨੇ ਕੀ ਐਕਸ਼ਨ ਲਿਆ ਉਹ ਵੀ ਰਿਪੋਰਟ ਜਿਹੜੀ ਸਰਕਾਰ ਕੋਲ ਆਊਗੀ ਤਾਂ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਨਾਲ ਕੋਈ ਖਲਵਾੜ ਨਾ ਕਰ ਸਕੇ ਹਾਂ ਜੇਕਰ ਕੋਈ ਮਰੀਜ਼ 9 ਵਜੇ 5 ਮਿੰਟ ਤੇ ਪਹੁੰਚ ਗਿਆ ਹਸਪੀਟਲ ਦੇ ਅੰਦਰ ਮਹੱਲਾ ਕਲੀਨਿਕ ਦੇ ਅੰਦਰ ਕੀ ਡਾਕਟਰ 9 ਵਜੇ 5 ਮਿੰਟ ਤੇ ਆ ਗਿਆ ਸੀ 9 ਵਜੇ ਆ ਗਿਆ ਸੀ ਕੀ ਉਹਦੇ ਪ੍ਰੋਪਰਲੀ ਟੈਸਟ ਕਰ ਲਏ ਸੀਗੇ ਇਹ ਸਾਰੀ ਜਿਹੜੀ ਰਿਪੋਰਟ ਆ ਉਹ ਵੀ ਸਰਕਾਰ ਕੋਲੇ ਪਹੁੰਚੂਗੀ ਤਾਂ ਕਿ ਇਹਦੇ ਨਾਲ ਮੈਨੂੰ ਸਮਝਦਾ ਜਿੱਥੇ ਸਾਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀ ਸਰਕਾਰ ਦੇ ਅੰਦਰ ਹੋਰ ਪੱਕਾ ਹੋਊਗਾ ਔਰ ਲੋਕਾਂ ਦੇ ਕੰਮ ਕਰ ਲੋਕਾਂ ਦੇ ਕੰਮ ਕਰਨੇ ਜਿਹੜੇ ਉਹ ਵੀ ਤੇਜ਼ੀ ਦੇ ਨਾਲ ਹੋਣਗੇ ਕਿਉਂਕਿ ਨਹੀਂ ਤਾਂ ਬਹੁਤ ਸਾਰੇ ਕੰਮ ਵਿਚਾਰੇ ਕੋਈ ਬਾਰ-ਬਾਰ ਚੱਕਰ ਮਾਰ ਕੇ ਡਿਪਟੀ ਕਮਿਸ਼ਨਰ ਸਾਹਿਬਾਨ ਦੇ ਚੱਕਰ ਮਾਰ ਕੇ ਬਾਰ ਜਦੋਂ ਆਉਂਦਾ ਹੈ ਵਿਚਾਰਾ ਕੋਈ ਬਜ਼ੁਰਗ ਐਪਲੀਕੇਸ਼ਨ ਲੈ ਕੇ ਤਾਂ ਪੀਐਨ ਸਾਹਿਬ ਕਹਿ ਦਿੰਦੇ ਨੇ ਜਾਂ ਕੋਈ ਵਿਅਕਤੀ ਕਹਿੰਦਾ ਕਿ ਡੀਸੀ ਸਾਹਿਬ ਹੈ ਨਹੀਂ ਐਸਡੀਐਮ ਸਾਹਿਬਾਨ ਹੈ ਨਹੀਂ ਜਾਂ ਕਿਸੇ ਹੋਰ ਅਫੀਸਰ ਕੋਲ ਜਾਂਦਾ ਕਹਿੰਦੇ ਅਫੀਸਰ ਮਿਲਿਆ ਨਹੀਂ ਪਰ ਲੇਕਿਨ ਡੋਰ ਸਲੈਪ ਜਿਹੜੀ ਅਸੀਂ ਡਿਲੀਵਰੀ ਦੇ ਰਹੇ ਹਾਂਗੇ ਇਹਦੇ ਨਾਲ ਡੀਸੀ ਸਾਹਿਬਾਨ ਨੇ ਜਾ ਕੇ ਆਉਣਾਗਾ ਪੂਰੇ ਪਿੰਡ ਦੇ ਅੰਦਰ ਮੰਨ ਲਓ ਪਹਿਲਾ ਪਿੰਡ ਆ ਉਹਦੇ ਅੰਦਰ ਪਹਿਲਾ ਅਨਾਉਂਸਮੈਂਟ ਹੋਊਗੀ ਕਿ ਅੱਜ ਤੁਹਾਡੇ 10 ਵਜੇ ਡੀਸੀ ਸਾਹਿਬਾਨ ਆ ਰਹੇ ਨੇ ਕਿ ਜੇ ਕੋਈ ਮੰਨ ਲਓ ਹੈਂਡੀਕੈਪ ਆ ਕਿਸੇ ਦਾ ਮੈਸੇਜ ਆ ਗਿਆ ਕਿ ਹੈਂਡੀਕੈਪ ਵਿਅਕਤੀ ਫਲਾਣੀ ਜਗ੍ਹਾ ਤੇ ਰਹਿੰਦਾਗਾ ਉੱਥੇ ਤੱਕ ਵੀ ਜਿਹੜਾ ਡੀਸੀ ਸਾਹਿਬਾਨ ਨੂੰ ਜਾਣਾ ਹੋਊਗਾ ਅਫਸਰ ਸਾਹਿਬਾਨ ਨੂੰ ਜਾਣਾ ਹੋਊਗਾ ਉਹਦੀ ਗੱਲ ਸੁਣ ਕੇ ਉਹਦਾ ਮਸਲੇ ਦਾ ਹੱਲ ਕਰ ਕਿਉਣਾ ਹੋਗਾ ਸੋ ਅੱਜੇ ਸਰਕਾਰ ਤੁਹਾਡੇ ਦਵਾਰ ਜਿਹੜੀ ਮਹਿਮਾ ਉਹਨੂੰ ਹੋਰ ਤੇਜ ਕਰਨ ਦਾ ਫੈਸਲਾ ਕੀਤਾਗਾ ਪਰ ਸਾਰੇ ਪੰਜਾਬ ਦੇ ਡੀਸੀ ਸਾਹਿਬਾਨ ਨੂੰ ਸਾਰੇ ਸਬੰਧਤ ਅਫਸਰਾਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਕੋਈ ਵੀ ਜਿਹੜਾ ਇਸ ਮਹਿਮੇ ਚ ਪਿੱਛੇ ਨਹੀਂ ਰਹਿ ਸਕਦਾ ਬਲਕਿ ਜਿਆਦਾ ਤੋਂ ਜਿਆਦਾ ਜਗ੍ਹਾ ਤੇ ਬਿਸ਼ਤ ਕਰੋ ਔਰ ਘਟੋ ਘਟ ਤਿੰਨ ਜਾਂ ਚਾਰ ਪਿੰਡ ਹਰ ਰੋਜ਼ ਕਰੋ ਔਰ ਹਫਤੇ ਚ ਚਾਰ ਦਿਨ ਜਿਹੜੇ ਨੇਗੇ ਉਹ ਜੂਝ ਰਾਓ ਕਿਉਂਕਿ ਸੀ ਸੈਚਰਡੇ ਸੰਡੇ ਵੀ ਰੱਖਿਆਗਾ ਸੋਮਵਾਰ ਤੇ ਮੰਗਲਵਾਰ ਵੀ ਰੱਖਿਆਗਾ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਜਿਹੜੇ ਕੇਸੀ ਅਫਸਰਾਂ ਦੇ ਜਦੋਂ ਆਫੀਸ਼ੀਅਲ ਡੇ ਨੇਗੇ ਉਹ ਵੀ ਰੱਖਨੇ ਜਦੋਂ ਸ਼ਨੀਵਾਰ ਐਤਵਾਰ ਹੁੰਦਾ ਤਾਂ ਡੀਸੀ ਸਾਹਿਬਾਂ ਜਿਹੜੇ ਦੂਰ ਤਰਾਡੇ ਵਾਲੇ ਪਿੰਡ ਹੋਣਗੇ ਉਹਨਾਂ ਜਾਇਆ ਕਰਨਗੇ ਜਦੋਂ ਸੋਮਵਾਰ ਮੰਗਲਵਾਰ ਨੂੰ ਜਿਹੜੇ ਜਾਇਆ ਕਰਨਗੇ ਤਾਂ ਕਿ ਉਹ ਆਪਣੇ ਆਫਿਸ ਦੇ ਅੰਦਰ ਆ ਕੇ ਮਾਰਨਿੰਗ 9 ਵਜੇ ਗਏ 4 ਘੰਟੇ ਲਾਏ ਤਾਂ ਕਿ ਆਫਟਰ ਥੈਟ ਜਿਹੜਾ ਉਹ ਆਪਣਾ ਕੋਰਟ ਦਾ ਕੰਮ ਜਾਂ ਆਪਣੇ ਕੰਪਲੈਕਸ ਦਾ ਕੰਮ ਉਹ ਵੀ ਪੂਰਾ ਕਰ ਲਿਆ ਕਰਨਗੇ ਥੈਂਕ ਯੂ ਜੀ ਜੀਮਾ ਸਰ ਜੀ ਲਈ ਇੱਕ ਸ਼ੁਕਤੀ ਦਾ ਦਿਨ ਦੇਸੀ ਅਮਮਨ ਸਰਕਾਰੀ ਦਫ਼ਤਰਾਂ ਦੇ ਇਸ ਨੂੰ ਲੱਗਿਆ 1000 ਦਾ ਸੁੱਛ। ਤੇ ਦੇਖੋ ਗੱਲ ਇਹ ਆ ਕਿ ਸਰਕਾਰ ਤੁਹਾਡੇ ਦਵਾਰ ਡੀਸੀ ਸਹਿਵਾਨ ਨੇ ਜਾਣਾ ਹੁੰਦਾ। ਡੀਸੀ ਸਹਿਵਾਨ ਜਿਹੜੇ ਉਹਦੇ ਨਾਲ 24 ਘੰਟੇ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈਗੀ ਉਹ ਜਾਣਗੇ। ਜਾ ਕੇ ਸਾਡੇ ਜਿਹੜੇ ਚੁੜੇ ਹੋਏ ਨਮਾਇंदे ਨੇ ਸਰਪੰਚ ਪੰਚ ਸਾਰੇ ਉਹਨਾਂ ਨੂੰ ਸਹਿਯੋਗ ਕਰਨਗੇ। ਪਰ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਬੜੀ ਵੱਡੀ ਸਮੱਸਿਆ ਕੀ। ਜਦੋਂ ਇਹ ਮਹਿਮ ਜਿਹੜੀ ਆ ਤੇਜ਼ੀ ਨਾਲ ਚੱਲੂਗੀ ਤਾਂ ਸਮੱਸਿਆ ਹੀ ਨਹੀਂ ਕੋਈ ਰਹਿਣੀ। ਤਾਂ ਗਰਾਊਂਡ ਦੇ ਉੱਤੇ ਸਮੱਸਿਆ ਹੀ ਮੇ ਖਤਮ ਹੋ ਜਾਣਗੀਆਂ। ਲੋਕਾਂ ਦੇ ਕੰਮ 24 ਘੰਟਿਆਂ 'ਚ ਹੋ ਜਾਣਗੇ। ਜਦੋਂ ਮੰਨ ਲਓ ਉਹਨਾਂ ਨੇ ਉਸ ਇਲਾਕੇ ਜਾਣਾਗਾ ਡੀਸੀ ਸਾਹਿਬਾਨ ਨੇ ਲੈ ਲੈ ਗਾਗੇ ਦੇ ਹਲਕੇ ਜਾਣਾਗਾ ਜਦੋਂ ਲੈ ਲੈ ਗਾਗੇ ਦੇ ਤਹਿਸੀਲਦਾਰ ਸਾਹਿਬ ਨੂੰ ਪਤਾ ਲੱਗ ਗਿਆ ਐਸਐਮਓ ਸਾਹਿਬ ਨੂੰ ਪਤਾ ਲੱਗ ਗਿਆ ਐਸਡੀਐਮ ਸਾਹਿਬਾਨ ਨੂੰ ਪਤਾ ਲੱਗ ਗਿਆ ਸਾਰੇ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਸਵੇਰੇ 11 ਵਜੇ ਡੀਸੀ ਸਾਹਿਬਾਨ ਨੇ ਆਉਣਾ ਜੇ ਨਹੀਂ ਵੀ ਪਤਾ ਲੱਗਿਆ ਤਾਂ ਤੁਰੰਤ ਤੋਂ ਸਾਰੇ ਕਾਰਵਨੀ ਕਰ ਲੈ ਚੱਕਨੇ ਹੋਣਗੇ ਤੁਰੰਤ ਜਿਹੜੀਆਂ ਫਾਈਲਾਂ ਮਹੀਨਾ ਨੂੰ ਇਹਨਾਂ 2-2 ਮਹੀਨੇ ਨੇ ਥੱਲੇ ਕਿ ਲਾਏ ਉਠਿਆ ਕਰਕੇ ਰੱਖਣ ਦੇ ਇਦਾਂ ਉਹ ਸਿੱਧੀਆਂ ਕਰਕੇ ਉਹਨਾਂ ਦੇ ਲਗਾਤਾਰ ਕੰਮ ਕਰ ਲਗੇ ਬੇਸਿਕਲੀ ਗੱਲ ਇਹ ਈ ਨਹੀਂ ਕਿ ਉਹ 24 ਘੰਟੇ ਡੀਸੀ ਸਹਿਬਾਨ ਹਸਲੇ ਕਿ ਰਹਿਣਗੇ ਜੁਦੇ ਮਹਿਮ ਦੇ ਵਿੱਚ ਉਸ ਵੇਲੇ ਕਾਉਂਟੇਬਿਲਟੀ ਤੈਅ ਹੋ ਗਈ ਜਿਹੜਾ ਨਹੀਂ ਕੰਮ ਕਰੂਗਾ ਜਿਹੜਾ ਕੋਈ ਐਸਡੀਐਮ ਸਹਿਬਾਨ ਕੋਈ ਤਹਿਸੀਲਦਾਰ ਸਹਿਬਾਨ ਕੋਈ ਟੀਚਰ ਸਹਿਬਾਨ ਕੋਈ ਡਾਕਟਰ ਸਹਿਬਾਨ ਜਿਹੜਾ ਵੀ ਅਧਿਕਾਰੀ ਆ ਥੱਲੇ ਕਿਸੇ ਵੀ ਲੈਵਲ ਦਾ ਚਾਹ ਡੀਸੀ ਸਹਿਬਾਨ ਉਹਦੀ ਤਾਂ ਅਸੀਂ ਕਰਾਂਗੇ ਦੇਖਾਂਗੇ ਜਿਹੜਾ ਕੰਮ ਨਹੀਂ ਕਰੂਗਾ ਤਾਂ ਉਹਦੀ ਕਾਉਂਟੇਬਿਲਟੀ ਤੈਅ ਹੋ ਗਈ ਉਹਨੂੰ ਉਸ ਤੰਗ ਮੈਂ ਜਿਹੜੀ ਸਜ਼ਾ ਗਈ ਜੋ ਕਾਨੂੰਨ ਕਹਿੰਦਾਗਾ ਮਿਲੂਗੀ ਫਿਰ ਫੀਡਬੈਕ ਸਾਮ